ਝਗੜਾ, ਜਾਤ ਪਾਤ ਨਾ ਕੋਈ ਵਿਖਾਈਆ। ਨਜ਼ਰੀ ਆਵੇ ਨੇਰਨ ਨੇਰਾ, ਦੂਰ ਦੁਰਾਂਦਾ ਪੰਧ ਮੁਕਾਈਆ। ਤੇ ਜਨ ਭਗਤ ਪਰਮੇਸ਼ਰ ਅੱਗੇ ਕੀ ਪ੍ਰਾਰਥਨਾ ਕਰ ਰਹੇ ਆ, ਅਰਜ਼ ਕਰ ਰਹੇ ਆ ਕਿ ਪਰਮੇਸ਼ਰ ਆਪਣਾ ਨਾਮ ਦੱਸ ਕਿ ਕਿਹੜਾ ਤੇਰਾ ਨਾਮ ਆ ਜਿਹਦੇ ਵਿੱਚ ਕਿਸੇ ਤਰ੍ਹਾਂ ਦਾ ਦੀਨਾਂ ਮਜ਼ਹਬਾਂ ਦਾ ਝੇੜਾ ਨਾ ਹੋਵੇ, ਕੋਈ ਜਾਤ ਪਾਤ ਦਾ ਵਿਤਕਰਾ ਨਾ ਹੋਵੇ, ਤੇ ਤੂੰ ਸਾਡੇ ਇੰਨਾ ਨੇੜੇ ਹੋਵੇਂ ਕਿ ਤੇਰੇ ਤੇ ਸਾਡੇ ਵਿੱਚ ਕੋਈ ਵੀ ਦੂਰੀ ਨਾ ਹੋਵੇ। ਇੱਕੋ ਰੰਗ ਵਿਖਾਏ ਸੰਝ ਸਵੇਰਾ, ਕਾਲੀ ਰੈਣ ਰਹਿਣ ਨਾ ਪਾਈਆ। ਤੇ ਪਰਮੇਸ਼ਰ ਹਮੇਸ਼ਾ ਹੀ ਤੇਰੇ ਓਟ ਆਸਰੇ ਦੇ ਵਿੱਚ ਸੰਝ ਸਵੇਰਾ ਹੀ ਰਹੇ, ਤੇ ਇਹ ਜਿਹੜੀ ਕਾਲੀ ਰੈਣ ਆ, ਕਾਲੀ ਰਾਤ ਆ ਵਿਕਾਰਾਂ ਦੀ, ਇਹ ਬਿਲਕੁਲ ਖਤਮ ਹੋ ਜਾਵੇ। ਆਤਮ ਪਰਮਾਤਮ ਕਹੇ ਤੂੰ ਮੇਰਾ ਮੈਂ ਤੇਰਾ, ਧੁਰ ਦਾ ਸਾਚਾ ਮੇਲ ਮਿਲਾਈਆ। ਤੇ ਹੇ ਪਰਮੇਸ਼ਰ, ਤੇਰੇ ਨਾਲ ਸਾਡਾ ਧੁਰ ਦਾ ਨਾਤਾ ਬਣ ਜਾਏ ਤੇ ਸਾਡੀ ਆਤਮਾ ਹਮੇਸ਼ਾ ਹੀ ਤੈਨੂੰ ਯਾਦ ਕਰੇ ਤੇ ਇਹੋ ਹੀ ਕਵੇ ਕਿ ਤੂੰ ਮੇਰਾ ਤੇ ਮੈਂ ਤੇਰਾ। ਜਗਤ ਧਾਰ ਡੁੱਬੇ ਨਾ ਬੇੜਾ, ਛੋਹ ਦਰਿਆ ਨਾ ਕੋਈ ਰੁੜ੍ਹਾਈਆ। ਕਾਇਆ ਮੰਦਰ ਵਸੇ ਖੇੜਾ, ਬੰਦ ਖਿੜਕੀ ਦੇ ਖੁਲਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਨਾਮ ਦੇ ਸਮਝਾਈਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੇ ਸਾਡੇ ਤੇ ਤੂੰ ਕਿਰਪਾ ਕਰ। ਇਹ ਵਿਕਾਰਾਂ ਦਾ ਦਰਿਆ ਜਿਹੜਾ ਹੈ, ਇਹਦੇ ਤੋਂ ਸਾਨੂੰ ਬਚਾ ਤੇ ਸਾਡਾ ਜਿਹੜਾ ਕਾਇਆ ਮੰਦਰ ਆ, ਇਹਦੇ ਵਿੱਚ ਆਪਣਾ ਵਾਸ ਕਰਕੇ ਸਾਡੇ ਸਾਰੇ ਜਿਹੜੀਆਂ ਖਿੜਕੀਆਂ ਨੇ, ਸਾਡੀਆਂ ਅਗਿਆਨਤਾ ਆ, ਉਹ ਸਾਡੀ ਖਤਮ ਕਰ ਦੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਨਾਮ ਦੇ ਸਮਝਾਈਆ। ਜਨ ਭਗਤ ਕਹਿਣ ਪ੍ਰਭ ਨਾਮ ਦੱਸ, ਆਪਣਾ ਭੇਵ ਖੁਲਾਈਆ। ਕੂੜੀ ਕਿਰਿਆ ਹੋਵੇ ਭਸ, ਅਗਨੀ ਤਤ ਬੁਝਾਈਆ। ਨਿਜ਼ਰ ਮਿਲੇ ਤੇਰਾ ਰਸ, ਅੰਮ੍ਰਿਤ ਬੇਪਰਵਾਹੀਆ। ਮਨੁਆ ਮਨਸਾ ਹੋਵੇ ਵਸ, ਦਹਿ ਦਿਸ਼ਾ ਨਾ ਉੱਠ ਉੱਠ ਧਾਈਆ। ਤੇ ਸਾਡਾ ਮਨ ਮਨੁਆ ਜਿਹੜਾ ਸਾਡਾ ਆਪਣੇ ਕੰਟਰੋਲ 'ਚ ਨਹੀਂ ਹੈਗਾ, ਇਹ ਆਲੇ ਦੁਆਲੇ ਭਟਕਦਾ ਰਹਿੰਦਾ ਹੈ, ਸਾਡੇ ਵਿਕਾਰਾਂ ਦੇ ਵਿੱਚ ਅਸੀਂ ਉਲਝੇ ਰਹਿੰਦੇ ਹਾਂ, ਇਹਦੇ ਤੇ ਸਾਡਾ ਤੂੰ ਕੰਟਰੋਲ ਕਰ। ਨਿਜ ਲੋਚਨ ਦਰਸ਼ਨ ਪਾਈਏ, ਅੱਖ ਸਵੱਛ ਸਰੂਪੀ ਇੱਕੋ ਨਜ਼ਰੀ ਆਈਆ। ਇਹ ਨੈਣਾਂ ਦੇ ਨਾਲ ਸਾਨੂੰ ਹਮੇਸ਼ਾ ਹੀ ਤੂੰ ਹੀ ਨਜ਼ਰ ਆਵੇਂ। ਅਗਲਾ ਪਿਛਲਾ ਮੁੱਕੇ ਪੰਧ, ਮੰਜ਼ਿਲ ਰਹਿਣ ਕੋਈ ਨਾ ਪਾਈਆ। ਤੇ ਪਰਮੇਸ਼ਰ, ਜਿਹੜਾ ਤੈਨੂੰ ਮਿਲਣ ਦਾ ਪੰਧ ਆ, ਉਹ ਖਤਮ ਹੋ ਜੇ ਤੇ ਅਸੀਂ ਤੇਰੇ ਨਾਲ ਮਿਲ ਜਾਈਏ ਤੇ ਸਾਡਾ ਆਤਮਾ ਜਿਹੜੀ ਸਾਡੀ ਆ, ਉਹਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਵੇ। ਸੱਚ ਸੁਣਾ ਦੇ ਢੋਲਾ ਛੰਦ, ਅਗੰਮੀ ਭੇਦ ਖੁਲਾਈਆ। ਜੁਗ ਚੌਂਕੜੀ ਗਏ ਲੰਘ ਸਤਜੁਗ ਤ੍ਰੇਤਾ ਦੁਆਪਰ ਕਲਯੁਗ, ਆਪਣਾ ਪੰਧ ਮੁਕਾਈਆ।
ਗੁਰ ਅਵਤਾਰ ਪੀਰ ਪੈਗੰਬਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਇੱਕੋ ਦੇਣਾ ਸਾਚਾ ਵਰ, ਸਾਚੇ ਦਰ ਮੰਗ ਮੰਗਾਈਆ। ਜਨ ਭਗਤ ਕਹਿਣ ਤੇਰਾ ਨਾਮ ਕੀ, ਇੱਕੋ ਇੱਕ ਜਣਾਈਆ। ਤੇ ਪਰਮੇਸ਼ਰ ਆਪਣਾ ਨਾਮ ਦੱਸ, ਇੱਕੋ ਹੀ ਨਾਮ ਦੱਸ, ਕਿਉਂਕਿ ਤੇਰੇ ਨਾਮਾਂ ਦੇ ਕਰਕੇ ਸਾਡੇ ਧਰਮਾਂ ਦੇ ਵਿੱਚ ਬਹੁਤ ਵਖਰੇਵੇਂ ਪਏ ਆ। ਇਸ ਕਰਕੇ ਪਰਮੇਸ਼ਰ ਤੂੰ ਆਪਣਾ ਇੱਕੋ ਹੀ ਨਾਮ ਦੱਸ ਜਿਹਨੂੰ ਆਪਾਂ ਧਿਆਈਏ। ਨਿਰਮਲ ਹੋਵੇ ਆਤਮ ਜੀ, ਪਤਿਤ ਪਵਿੱਤ ਪੁਨੀਤ ਬਣਾਈਆ। ਲੇਖਾ ਚੁੱਕੇ 3.5 ਹੱਥ ਸੀ, ਜਨਮ ਮਰਨ ਰਹਿਣ ਨਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪਣਾ ਭੇਵ ਦੇ ਖੁਲਾਈਆ। ਜਨ ਭਗਤ ਕਹਿਣ ਕੀ ਤੇਰਾ ਨਾਮ ਮਲਾਹ, ਕੇਵਟ ਖੇਟਾ ਨਜ਼ਰੀ ਆਈਆ। ਕਿ ਤੂੰ ਮਲਾਹ ਆ ਜਿਹੜਾ ਇੱਥੇ ਤੇ ਉੱਥੇ ਦੋ ਜਹਾਨਾਂ ਤੋਂ ਸਾਨੂੰ ਪਾਰ ਕਰਾਉਣਾ ਹੈ, ਤੂੰ ਸਾਨੂੰ ਇਹਦੇ ਬਾਰੇ ਦੱਸ। ਅਬਿਨਾਸੀ ਕਰਤੇ ਦੇ ਸਲਾਹ, ਸਿੱਖਿਆ ਸੱਚ ਸਮਝਾਈਆ। ਕੋਟਨ ਕੋਟ ਤੇਰੇ ਸਿਫਤੀ ਨਾਂ, ਸ਼ਾਸਤਰ ਸਿਮਰਤ ਵੇਦ ਪੁਰਾਣ ਰਹੇ ਗਾ, ਅੰਜੀਲ ਕੁਰਾਨ ਹੂ ਹੂ ਨਾਰਾ ਲਾਈਆ। ਤੇ ਸਾਰੇ ਹੀ ਸ਼ਾਸਤਰਾਂ ਦੇ ਵਿੱਚ ਜਿੰਨੇ ਵੀ ਪੀਰ ਪੈਗੰਬਰ ਆਏ ਨੇ, ਉਹਨਾਂ ਨੇ ਤੇਰੇ ਨਾਮ ਜਿਸ ਤਰ੍ਹਾਂ ਦੇ ਵੀ ਦੱਸੇ ਨੇ, ਉਸ ਤਰ੍ਹਾਂ ਹੀ ਉਹ ਪਰਮੇਸ਼ਰ ਨੂੰ ਮੰਨ ਰਹੇ ਨੇ, ਲੱਭ ਰਹੇ ਨੇ। ਅੱਖਰਾਂ ਨਾਲ ਰਹੇ ਪੜ੍ਹਾ, ਖਾਣੀ ਬਾਣੀ ਵੰਡ ਵੰਡਾਈਆ, ਤੇ ਸਤਰਾਂ ਨਾਲ ਰਹੇ ਲਿਖਾ, ਨਾਤਾ ਜੋੜ ਕਲਮ ਸ਼ਾਹੀਆ। ਤੇ ਲਿਖ ਲਿਖ ਕੇ ਤੇਰੀਆਂ ਬਾਣੀਆਂ ਜਿਹੜੀਆਂ ਆਪਣੀਆਂ ਲਿਖ ਲਿਖ ਕੇ ਪਰਮੇਸ਼ਰ ਤੈਨੂੰ ਯਾਦ ਕਰਦੇ ਆ। ਤੇਰਾ ਭੇਵ ਨੇਹ ਕੇਵ ਸਕੇ ਨਾ ਕੋਇ ਪਾ, ਆਪਣਾ ਪਰਦਾ ਦੇ ਉਠਾਈਆ। ਜਿਸ ਨਾਮ ਵਿੱਚੋਂ ਗੁਰ ਅਵਤਾਰ ਪੀਰ ਪੈਗੰਬਰ ਲਏ ਪ੍ਰਗਟਾ, ਨਿਰਗੁਣ ਸਰਗੁਣ ਵੇਸ ਵਟਾਈਆ, ਉਸ ਦਾ ਮਤਲਬ ਦੇ ਸਮਝਾ, ਆਪਣੀ ਮਿਹਰ ਨਜ਼ਰ ਉਠਾਈਆ। ਜਿਸ ਦੇ ਵਿੱਚ ਜ਼ਾਹਰ ਕਰੇ ਨੂਰ ਖੁਦਾ, ਜਲਵਾਗਰ ਤੇਰੀ ਰੁਸ਼ਨਾਈਆ। ਸੱਚ ਦਵਾਰੇ ਮੁਕਾਮੇ ਹੱਕ ਡੇਰਾ ਬੈਠਾ ਲਾ, ਨੇਤਰ ਨਜ਼ਰ ਕਿਸੇ ਨਾ ਆਈਆ। ਰਹਿਬਰ ਇੱਕੋ ਦੇ ਸਮਝਾ, ਭੇਵ ਅਭੇਦਾ ਆਪ ਖੁਲਾਈਆ। ਜੋ ਸਿੱਧਾ ਭਗਤਾਂ ਮਿਲੇ ਆ, ਦੂਜੀ ਲੋੜ ਰਹੇ ਨਾ ਰਾਈਆ। ਤੇ ਉਹ ਪਰਮੇਸ਼ਰ ਸਾਨੂੰ ਦੱਸ ਜਿਹੜਾ ਭਗਤਾਂ ਨੂੰ ਸਿੱਧਾ ਆ ਕੇ ਮਿਲੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪਣਾ ਮੰਤਰ ਦੇ ਜਣਾਈਆ। ਹੁਣ ਪਰਮੇਸ਼ਰ ਕੀ ਕਹਿ ਰਿਹਾ ਹੈ ਕਿ ਜਨ ਭਗਤ ਸੁਣੋ ਹੁਣ ਤੁਸੀਂ ਕਿ ਮੈਂ ਕਿਹੜਾ ਨਾਮ ਜਿਹੜਾ ਤੁਹਾਨੂੰ ਧਿਆਉਣ ਲਈ ਕਹਿ ਰਿਹਾ ਹਾਂ। ਜਨ ਭਗਤ ਸੁਣੋ ਹਰ ਨਾਮ ਅਗੰਮ, ਅਗੰਮੜੀ ਧਾਰ ਜਣਾਈਦਾ। ਜੋ ਆਦਿ ਜੁਗਾਦਿ ਨਾ ਮਰੇ ਨਾ ਜੰਮੇ, ਜਨਮ ਮਰਨ ਵਿੱਚ ਨਾ ਆਇਂਦਾ। ਹਰਖ ਸੋਗ ਨਾ ਕੋਇ ਗਮ, ਚਿੰਤਾ ਰੋਗ ਨਾ ਕੋਇ ਸਤਾਇਂਦਾ। ਕਹਿੰਦੇ ਉਸ ਪਰਮੇਸ਼ਰ ਨੂੰ ਧਿਆਓ ਜਿਹੜਾ ਜੇ ਵੀ ਮਤਲਬ ਜਿਹੜਾ ਆਦਿ ਜੁਗਾਦ ਤੋਂ ਨਾ ਉਹ ਜੰਮਦਾ ਆ, ਨਾ ਉਹ ਮਰਦਾ ਆ, ਤੇ ਹਮੇਸ਼ਾ ਹੀ ਉਹ ਕੀ ਕਹਿੰਦਾ, ਉਹਨੂੰ ਕੋਈ ਗਮ ਨਹੀਂ, ਚਿੰਤਾ ਨਹੀਂ ਹੁੰਦੀ, ਉਹਨੂੰ ਕੋਈ ਚਿੰਤਾ ਰੋਗ ਨਹੀਂ ਸਤਾਉਂਦਾ। ਪਵਨ ਸਵਾਸ ਨਾ ਕੋਇ ਦਮ, ਨੇਤਰ ਨੀਰ ਨਾ ਕੋਇ ਵਹਾਇਂਦਾ। ਮਾਲ ਖਜ਼ਾਨਾ ਨਾ ਦੌਲਤ ਧਨ, ਧਨ ਸ਼ਾਹ ਕੰਗਾਲ ਨਜ਼ਰ ਕੋਇ ਨਾ ਆਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚਾ ਨਾਮ ਇਕ ਦ੍ਰਿੜਾਇਂਦਾ। ਤੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਆ, ਜਨ ਭਗਤਾਂ ਨੂੰ ਦੱਸਿਆ ਆ ਕਿ ਉਸ ਪਰਮੇਸ਼ਰ ਨੂੰ ਧਿਆਉਣਾ ਆ ਜਿਹੜਾ ਨਾ ਜੰਮਦਾ ਨਾ ਮਰਦਾ ਹੈ, ਨਿਰਗੁਣ ਸਰੂਪ ਆ, ਉਹਦਾ ਕੋਈ ਰੂਪ ਨਹੀਂ ਹੈਗਾ, ਉਹ ਪਰਮੇਸ਼ਰ ਆ, ਉਹ ਇੱਕੋ ਹੀ ਆ। ਇਸ ਕਰਕੇ ਉਸ ਪਰਮੇਸ਼ਰ ਨੂੰ ਧਿਆਉਣਾ ਆ, ਨਾ ਉਹ ਜਨਮ ਮਰਨ ਚ ਆਉਂਦਾ ਆ। ਸਾਚਾ ਨਾਮ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਹੁਣ ਪਰਮੇਸ਼ਰ ਨੇ ਕਲੀਅਰ ਹੀ ਕਰਤਾ ਕਿ ਸੱਚਾ ਨਾਮ ਕਿਹੜਾ ਹੈ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਦਿ ਅੰਤ ਸਮਝ ਕਿਸੇ ਨਾ ਆਈਆ, ਪਰ ਇਹ ਸਾਨੂੰ ਅਜੇ ਤੱਕ ਵੀ ਸਮਝ ਨਹੀਂ ਆ ਰਿਹਾ। 994 ਜੁਗ ਚੌਂਕੜੀ ਪਿੱਛੋਂ ਪੁਰਖ ਅਕਾਲ ਆਪੇ ਲਏ, ਆਪਣੇ ਹੱਥ ਰੱਖੇ ਵਡਿਆਈਆ। ਜਨ ਭਗਤਾਂ ਅੰਦਰ ਵੜ ਕੇ ਬਹੇ, ਨਿਰਗੁਣ ਆਪਣਾ ਆਸਣ ਲਾਈਆ। ਗੜ ਹੰਕਾਰੀ ਤੋੜ ਕੇ ਮੈਂ ਮਮਤਾ ਕੂੜੀ ਦਏ ਮਿਟਾਈਆ। ਪ੍ਰੇਮ ਪ੍ਰੀਤੀ ਅੰਦਰ ਕਰਕੇ ਲੈ ਲਹਿਣਾ ਦਏ ਚੁਕਾਈਆ। ਇੱਕੋ ਨਾਮ ਆਦਿ ਜੁਗਾਦਿ ਰਹੇ ਜੋ ਅਬਿਨਾਸ਼ੀ ਕਰਤਾ ਆਪਣਾ ਆਪ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਲੇਖੇ ਸਭ ਦੇ ਦਏ ਮੁਕਾਈਆ। ਇੱਕੋ ਨਾਮ ਤੇਰਾ ਬਥੇਰਾ, ਇੱਕੋ ਨਾਮ ਤੇਰਾ ਬਥੇਰਾ, ਜਨ ਭਗਤ ਖੁਸ਼ੀ ਮਨਾਈਆ। ਤੇ ਪਰਮੇਸ਼ਰ ਦਾ ਇੱਕੋ ਹੀ ਨਾਂ ਕਹਿੰਦੇ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹੋ ਹੀ ਬਥੇਰਾ ਆ, ਇਹਨੂੰ ਹੀ ਧਿਆਓ, ਇਹਨੂੰ ਹੀ ਜਪੋ, ਇਹਦੇ ਵਿੱਚ ਸਾਨੂੰ ਕੀ ਹੈ, ਖੁਸ਼ੀ ਮਿਲਣੀ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਚਾਹੁੰਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।